ਗੁਰੂ ਦੇ ਲਾ ਲਾਗੇ ਗੁਰਜ਼ਾਰ ਪੜ ਲਿਆ ਸਮਝ ਲਓ ਤਰ ਗਏ ਭਵ ਸਾਗਰ ਪਾਰ ਤਰ ਗਏ ਨੇ ਇਤੋਂ ਬਹੁਤ ਕੁਝ ਮਿਲਦਾ ਮੈਂ ਰੋਜ਼ ਹੀ ਆਉਣੀ ਆ ਜਿੱਦੜ ਮੇਰਾ ਟਾਈਮ ਲੱਗਦਾ ਮੈਂ ਆਜ ਬਾਬਾ ਜੀ ਆਵਾਜ਼ ਦਿੰਦੇ ਆ ਬਹੁਤ ਜ਼ਿਆਦਾ ਬਹੁਤ ਕੁਝ ਮਿਲਿਆ ਮੈਨੂੰ ਇਤੋਂ ਬਾਬਾ ਜੀ ਤੋਂ ਮੇਰੇ ਸਾਰੇ ਇਹਨਾਂ ਨੇ ਜੋ ਕਾਰਜ ਸੀਗੇ ਸਾਰੇ ਮੇਰੇ ਕਾਰਜ ਰਾਸ ਕੀਤੇ ਆ ਬਾਬਾ ਜੀ ਇੱਥੇ ਕੁਛ ਵੀ ਸੱਚੇ ਦਿਲੋਂ ਮੰਗੋ ਨਾ ਬਾਬਾ ਜੀ ਪੂਰਾ ਜ਼ਰੂਰ ਕਰ ਦੇ ਦਿਆ ਕਰ ਦੇ ਪੂਰਾ ਕਰ ਦੇ ਜੇ ਆਪਣੇ ਮਨ ਚ ਹੋਊਗਾ ਜੇ ਆਪਾਂ ਮਨ ਤੋਂ ਮੰਨਾਂਗੇ ਤਾਂ ਸਭ ਕੁਝ ਮਿਲਦਾ ਵਾ ਆਪਾਂ ਮੰਗਿਆ ਹੋਇਆ ਤੇ ਬਾਬਾ ਜੀ ਨੇ ਪੂਰਾ ਕੀਤਾ ਮੈਂ ਕੀਤਾ ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ ਫਤਿਹ ਹੋਈਆ ਮੇਰੀ ਕੇਸ ਦੇ ਵਿੱਚ ਫਤਿਹ ਕੀਤੀ ਆ ਬਾਬਾ ਜੀ ਹੁਣ ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਹਾਰੇ ਗਈਆ ਬੋਟੀ ਵੀ ਮੇਰੇ ਘਰ ਹੀ ਆ ਜਵੇ ਫੁਕ ਮੰਗਦੀ ਆ ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ ਬਸ ਮੇਰਾ ਪਰਿਵਾਰ ਇਕੱਠਾ ਹੋਵੇ ਇਸੇ ਖਾਤਰ ਮੈਂ ਤੇ ਬਾਬੇ ਦਾ ਦਰਤੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਜੀ ਜੀ ਨੇ ਗੁਰੂ ਦੇ ਲਾਲ ਲਾਗੇ ਗੁਰੂ ਦਾ ਲੜ ਪੜ ਲਿਆ ਸਮਝ ਲਓ ਤਰ ਗਏ ਭਵਸਾਗਰ ਪਾਰ ਤਰ ਗਏ ਨੇ ਇਹ ਤੋਂ ਬਹੁਤ ਕੁਝ ਮਿਲਦਾ ਤੁਹਾਨੂੰ ਕਿੰਨਾ ਸਮ ਹੋ ਗਿਆ ਬਾਬਾ ਦੀਪ ਸਿੰਘ ਗੁਰਦੁਆਰਾ ਅੰਦਰ ਜੋ ਦਾਤਾ ਬੁਲਾਈ ਜਾਂਦਾ ਜਦੋਂ ਟਾਈਮ ਲੱਗਦਾ ਆ ਜਾਂਦੀ ਆ ਹਾਂ ਕੋਈ ਰੈਗੂਲਰ ਨਹੀਂ ਮੈਂ ਰੋਜ਼ ਹੀ ਆਉਣੀ ਆ ਜਿੱਦਾਂ ਮੇਰਾ ਟਾਈਮ ਲੱਗਦਾ ਮੈਂ ਆ ਜਾਂਦੀ ਆ ਬਾਬਾ ਜੀ ਆਵਾਜ਼ ਦਿੰਦੇ ਆ ਆਪਾਂ ਕਿੰਨਾ ਕੁ ਬਦਲਾਅ ਜਿਹੜਾ ਤੁਹਾਨੂੰ ਆਪਣੇ ਜੀਵਨ ਚ ਵੇਖਣ ਨੂੰ ਮਿਲਿਆ ਹੈ ਨਾ ਬਹੁਤ ਆ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਕੁ ਮਿਲਿਆ ਮੈਨੂੰ ਇੱਥੋਂ ਬਾਬਾ ਜੀ ਤੋਂ ਮੇਰੇ ਸਾਰੇ ਇਹਨਾਂ ਨੇ ਜੋ ਕਾਰਜ ਸੀਗੇ ਸਾਰੇ ਮੇਰੇ ਕਾਰਜ ਰਾਸ ਕੀਤੇ ਆ ਬਾਬਾ ਜੀ ਕਹਿੰਦੇ ਵੀ ਇੱਥੇ ਕੁਛ ਵੀ ਸੱਚੇ ਦਿਲੋਂ ਮੰਗੋ ਨਾ ਬਾਬਾ ਜੀ ਪੂਰਾ ਜ਼ਰੂਰ ਕਰਦੇ ਪੂਰਾ ਕਰ ਦਿਆ ਪੂਰਾ ਕਰ ਦੇ ਜੇ ਆਪਣੇ ਮਨ ਵਿੱਚ ਹੋਊਗਾ ਜੇ ਆਪਾਂ ਮਨ ਤੋਂ ਮੰਨਾਂਗੇ ਤਾਂ ਸਭ ਕੁਝ ਮਿਲਦਾ ਵਾ ਆਪਾਂ ਤੁਸੀਂ ਕੁਝ ਮੰਗਿਆ ਹੋਵੇ ਤੇ ਬਾਬਾ ਜੀ ਨੇ ਪੂਰਾ ਕੀਤਾ ਮੈਂ ਕੀਤਾ ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ ਫਤਿਹ ਹੋਈ ਜਾਂ ਮੇਰੀ ਕੇਸ ਦੇ ਵਿੱਚ ਫਤਿਹ ਕੀਤੀ ਆ ਬਾਬਾ ਜੀ ਹੁਣ ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਉਹ ਹਾਰੇਗੇ ਜਾਂ ਬੋਟੀ ਵੀ ਮੇਰੇ ਘਰ ਹੀ ਆ ਜਵੇ ਬਾਬਾ ਜੀ ਤੇਹੀ ਮੰਗਦੀਆਂ ਸੁੱਖੀ ਮੰਗਦਿਆਂ ਸੁੱਖ ਮੰਗਦੀਆਂ ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ ਬਸ ਮੇਰਾ ਪਰਿਵਾਰ ਇਕੱਠਾ ਹੋਵੇ ਇਸੇ ਖਾਤਰ ਮੈਂ ਤੇ ਬਾਬੇ ਦਾ ਦਰਪੇ ਕਿੰਨਾ ਕੁ ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ ਵੀ ਜਦੋਂ ਵਿਪਤਾ ਚ ਪਏ ਹਾਂ ਵਿਪਤਾ ਚ ਬਾਬਾ ਜੀ ਨੇ ਕੱਢਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਾਬਾ ਜੀ ਦੀ ਜੋ ਬਾਬਾ ਜੀ ਕਰ ਰਹੇ ਨੇ ਬਹੁਤ ਵਧੀਆ ਕਰ ਰਿਹਾ ਮੇਰੇ ਵਾਸਤੇ ਬਹੁਤ ਵਧੀਆ ਮੈਂ ਕੁਝ ਕਹਿ ਨਹੀਂ ਸਕਦੀ ਕਿਵੇਂ ਧੰਨਵਾਦ ਕਰਾਂ ਉਹਨਾਂ ਦਾ ਜੋ ਕਿ ਮੇਰੇ ਸਾਰੀਆਂ ਮੁਸ਼ਕਲਾਂ ਬਾਬਾ ਜੀ ਹੱਲ ਕਰਦੇ ਆ ਸੰਤਾਂ ਨੂੰ ਵੀ ਕਹਿਣਾ ਚਾਹੁੰਗੇ ਜਿਹੜੇ ਘਰ ਬੈਠੇ ਸੰਤ ਨਹੀਂ ਕਿੰਦੀ ਸਾਰੇ ਆ ਬਾਬਾਈ ਦੇ ਝੋਲੀਆਂ ਭਰ ਕੇ ਜਾਓ ਝੋਲੀਆਂ ਭਰਦਿਆਂ ਨਾ ਬਾਬੇ ਦੇ ਦਰ ਸਭ ਕੋ ਮਿਲਦਾ ਵਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਜੀ ਇਹਨਾਂ ਨੇ ਗੁਰੂ ਦਾ ਲਾਲ ਲਾਗੇ ਗੁਰੂ ਦਾ ਲੜ ਫੜ ਲਿਆ ਸਮਝ ਲਓ ਤਰ ਗਏ ਭਾਗ ਸਾਗਰ ਪਾਰ ਤਰ ਗਏ ਨੇ ਇਤੋਂ ਬਹੁਤ ਕੁਝ ਮਿਲਦਾ ਤੁਹਾਨੂੰ ਕਿੰਨਾ ਸਮਝ ਆ ਗਿਆ ਬਾਬਾ ਦੀਪ ਸਿੰਘ ਗੁਰਦੁਆਰੇ ਆਂਦੇ ਜੋ ਦਾਤਾ ਬੁਲਾਈ ਜਾਂਦਾ ਜਦੋਂ ਟਾਈਮ ਲਾਈਨ ਆ ਜਾਂਦੀ ਹੈ ਹਾਂ ਕੋਈ ਰੈਗੂਲਰ ਨਹੀਂ ਮੈਂ ਰੋਜ਼ ਹੀ ਆਉਣੀ ਆ ਜਿੱਦੜ ਮੇਰਾ ਟਾਈਮ ਲੱਗਦਾ ਮੈਂ ਆਜਾ ਬਾਬਾ ਜੀ ਆਵਾਜ਼ ਦਿੰਦੇ ਆ ਆਪਾ ਕਹਿੰਦਾ ਕਿੰਨਾ ਕੁ ਬਦਲਾਅ ਜਿਹੜਾ ਤੁਹਾਨੂੰ ਆਪਣੇ ਜੀਵਨ ਚ ਵੇਖਣ ਨੂੰ ਮਿਲਿਆ ਹੈ ਹਨਾ ਬਹੁਤ ਆ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਕੁ ਮਿਲਿਆ ਮੈਨੂੰ ਇੱਥੇ ਬਾਬਾ ਜੀ ਤੋਂ ਮੇਰੇ ਸਾਰੇ ਇਹਨਾਂ ਨੇ ਜੋ ਕਾਰਜ ਸੀਗੇ ਸਾਰੇ ਮੇਰੇ ਕਾਰਜ ਰਾਸ ਕੀਤੇ ਆ ਬਾਬਾ ਜੀ ਕਹਿੰਦੇ ਵੀ ਜੇਥੇ ਕੁਛ ਵੀ ਸੱਚੇ ਦਿਲੋਂ ਮੰਗੋ ਨਾ ਬਾਬਾ ਜੀ ਪੂਰਾ ਜ਼ਰੂਰ ਕਰਦੇ ਆ ਪੂਰਾ ਕਰ ਦਿਆ ਪੂਰਾ ਕਰ ਦੇ ਜੇ ਆਪਣੇ ਮਨ ਚ ਹੋਊਗਾ ਜੇ ਆਪਾਂ ਮਨ ਤੋਂ ਮੰਨਾਂਗੇ ਤਾਂ ਸਭ ਕੁਝ ਮਿਲਦਾ ਵਾ ਆਪਾਂ ਕੁਛੀ ਕੁਛ ਮੰਗਿਆ ਹੋਵੇ ਤੇ ਬਾਬਾ ਜੀ ਨੇ ਪੂਰਾ ਕੀਤਾ ਮੈਂ ਕੀਤਾ ਮੇਰੇ ਕੇਸ ਚੱਲਦਾ ਸੀ ਮੇਰੇ ਬੇਟੇ ਦਾ ਫਤਿਹ ਹੋਈ ਜਾਂ ਮੇਰੀ ਕੇਸ ਦੇ ਵਿੱਚ ਫਤਿਹ ਕੀਤੀ ਆ ਬਾਬਾ ਜੀ ਹੁਣ ਮੰਗਿਆ ਬਾਬਾ ਜੀ ਤੋਂ ਵੀ ਚਲੋ ਚਾਹੇ ਕੇਸ ਉਹ ਹਾਰੇਗੇ ਜਾਂ ਬੋਟੀ ਵੀ ਮੇਰੇ ਘਰ ਹੀ ਆ ਜਵੇ ਬਾਬਾ ਜੀ ਤੇਹੀ ਮੰਗਦੀ ਆ ਸੁੱਖੀ ਮੰਗਦੇ ਮੈਂ ਸੁੱਖ ਮੰਗਦੀ ਆ ਵੀ ਮੇਰੇ ਬੱਚੇ ਸਾਰੇ ਇਕੱਠੇ ਹੋ ਜਾਣ ਬਸ ਮੇਰਾ ਪਰਿਵਾਰ ਇਕੱਠਾ ਹੋਵੇ ਐਸੇ ਖਾਤਰ ਮੈਂ ਤੇ ਬਾਬੇ ਦਾ ਦਰਤੀ ਹਾਂ ਕਿੰਨਾ ਕੁ ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ ਵੀ ਜਦੋਂ ਵਿਪਤਾ ਚ ਪਾਏ ਹਾਂ ਵਿਪਤਾ ਚ ਬਾਬਾ ਜੀ ਇਹਨੇ ਕੱਢਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਾਬਾ ਜੀ ਦੀ ਜੋ ਬਾਬਾ ਜੀ ਕਰ ਰਹੇ ਨੇ ਬਹੁਤ ਵਧੀਆ ਕਰ ਰਿਹਾ ਮੇਰੇ ਵਾਸਤੇ ਬਹੁਤ ਵਧੀਆ ਮੈਂ ਕੁਝ ਕਹਿ ਨਹੀਂ ਸਕਦੀ ਕਿਵੇਂ ਧੰਨਵਾਦ ਕਰਾਂ ਉਹਨਾਂ ਦਾ ਜੋ ਕਿ ਮੇਰੇ ਸਾਰੀਆਂ ਮੁਸ਼ਕਲਾਂ ਬਾਬਾ ਜੀ ਹੱਲ ਕਰਦੇ ਆ ਸੰਤਾਂ ਨੂੰ ਵੀ ਕਹਿਣਾ ਚਾਹੁੰਗਾ ਜਿਹੜੇ ਘਰ ਬੈਠੇ ਸੰਤ ਨਹੀਂ ਕਹਿੰਦੀ ਸਾਰੇ ਆ ਬਾਬਾ ਜੀ ਦੇ ਝੋਲੀਆਂ ਭਰ ਕੇ ਜਾਓ ਝੋਲੀਆਂ ਭਰਦੀਆਂ ਬਾਬਾ ਜੀ ਦੇ ਦਰ ਸਭ ਨੂੰ ਮਿਲਦਾ ਵਾ ਵਾਹਿਗੁਰੂ ਜੀ ਕਾਲਤਾ ਵਾਹਿਗੁਰੂ ਜੀ ਕੀ ਫਤ